ਕਰਨੇ ਨੇ ਉਹਦੇ ਦਰਸ਼ਨ ਜਾ ਕੇ, ਕਰਨੇ ਨੇ ਉਹਦੇ ਦਰਸ਼ਨ ਜਾ ਕੇ, ਬਦਲੇ ਜੋ ਤਕਦੀਰ। ਮੈਂ ਸੁਣਿਆ ਵਿੱਚ ਘੁੰਮਣਾ ਦੇ ਕੋਈ ਰਹਿੰਦਾ ਮਸਤ ਫਕੀਰ। ਮੈਂ ਸੁਣਿਆ ਵਿੱਚ ਘੁੰਮਣਾ ਦੇ ਕੋਈ ਬੈਠਾ ਮਸਤ ਫਕੀਰ। ਸਹਿਜ ਸੁਭਾਏ ਜੋ ਕਹਿ ਦਿੰਦਾ, ਮੈਂ ਸੁਣਿਆ ਉਹ ਟਲਦਾ ਨਹੀਂ। ਮੁਖੜੇ ਉਤੋਂ ਨੂਰ ਬਰਸਦਾ, ਦੁਨੀਆ ਦੇ ਨਾਲ ਰਲਦਾ ਨਹੀਂ, ਦੁਨੀਆ ਦੇ ਨਾਲ ਰਲਦਾ ਨਹੀਂ।
ਵੇਖੋ, ਮਹਾਂਪੁਰਖਾਂ ਦਾ ਜੀਵਨ ਇਦਾਂ ਦਾ ਹੈ। ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ, ਭਗਤਾਂ ਕੇਰੀ ਬਿਖਮ ਮਾਰਗ ਚੱਲਣਾ। ਭਗਤਾਂ ਦੇ ਕੋਈ ਤੁਰਨ ਦਾ ਤਰੀਕਾ ਥੋੜਾ ਵੱਖਰਾ ਹੁੰਦਾ ਹੈ। ਉਹਨਾਂ ਦੇ ਅਸੀਂ ਤੁਰਨੇ ਆ, ਅਸੀਂ ਆਪਣਾ ਹੰਕਾਰ ਨਾਲ ਲੈ ਕੇ ਤੁਰਨੇ ਆ। ਮੈਂ ਫਲਾਣਾ ਸਿੰਘ ਆ, ਮੈਨੂੰ ਫਲਾਣੇ ਨੇ ਬੁਲਾਇਆ ਨਹੀਂ, ਮੈਨੂੰ ਫਲਾਣਾ ਇਦਾਂ ਨਹੀਂ ਮਿਲਿਆ, ਉਹ ਚੰਗਾ ਨਹੀਂ ਮਿਲਿਆ। ਪਰ ਗੁਰਮੁਖੋ, ਅਸੀਂ ਹੰਕਾਰ ਲੈ ਕੇ ਤੁਰਨੇ ਆ ਨਾਲ, ਪਰ ਜਦੋਂ ਸਾਧੂ ਤੁਰਦਾ ਉਹਦੇ ਨਾਲ ਹੰਕਾਰ ਨਹੀਂ ਤੁਰਦਾ। ਅਸੀਂ ਘਰੋਂ ਤੁਰਨੇ ਆ, ਲਾਲਚ ਹੁੰਦਾ ਹੈ, ਅੱਜ ਇੰਨੀ ਦਿਹਾੜੀ ਇੰਨੀ ਕਮਾਈ ਕਰਨੀ ਹੈ। ਪਰ ਜਦੋਂ ਮਹਾਂਪੁਰਖ ਤੁਰਦੇ ਨੇ, ਉਹ ਲੋਭ ਨਹੀਂ ਤੁਰਦਾ ਨਾਲ, ਤ੍ਰਿਸ਼ਨਾ ਨਹੀਂ ਤੁਰਦੀ। ਕਿਉਂ ਚਾਲ ਵੱਖਰੀ ਹੈ? ਕਿਉਂਕਿ ਉਹ ਇਹ ਚੀਜ਼ਾਂ ਛੱਡ ਕੇ ਤੁਰਦੇ ਨੇ। ਲੱਭ, ਲੋਭ, ਅਹੰਕਾਰ, ਤਜ ਤ੍ਰਿਸ਼ਨਾ, ਬਹੁਤ ਨਾਹੀ ਬੋਲਣਾ, ਔਖਾ ਮਾਰਗ ਹੈ। ਖੰਨਿਓ ਤਿੱਖੀ ਵਾਲਹੁ ਨਿੱਕੀ ਏਤ ਮਾਰਗ ਜਾਣਾ। ਪੜਿਓ ਜੀ।
ਸਹਿਜ ਸੁਭਾਏ ਜੋ ਕਹਿ ਦਿੰਦਾ, ਮੈਂ ਸੁਣਿਆ ਉਹ ਟਲਦਾ ਨਹੀਂ। ਮੁਖੜੇ ਉਤੋਂ ਨੂਰ ਬਰਸਦਾ, ਦੁਨੀਆ ਦੇ ਨਾਲ ਰਲਦਾ ਨਹੀਂ, ਦੁਨੀਆ ਦੇ ਨਾਲ ਰਲਦਾ ਨਹੀਂ।
ਵਾਹ
ਲੁਕ ਲੁਕ ਕਰੇ ਕਮਾਈਆਂ ਜੱਗ ਵਿੱਚ, ਕੀ ਫਕਰਾਂ ਦਾ ਸੀ। ਮੈਂ ਸੁਣਿਆ ਵਿੱਚ ਘੁੰਮਣਾ ਤੇ ਕੋਈ ਰਹਿੰਦਾ ਮਸਤ ਫਕੀਰ। ਮੈਂ ਸੁਣਿਆ ਵਿੱਚ ਘੁੰਮਣਾ ਤੇ ਕੋਈ ਬੈਠਾ ਮਸਤ ਫਕੀਰ।
ਵਾਹ।
ਰੱਖਿਆ ਏ ਮਾਲਕ ਨੇ ਕਹਿੰਦੇ ਮੋਹ ਮਾਇਆ ਤੋਂ ਦੂਰ ਉਹਨੂੰ, ਸਿਰਜਣਹਾਰੇ ਦੀ ਬੰਦਗੀ ਦਾ ਚੜਿਆ ਵਸ ਸਰੂਰ ਉਹਨੂੰ, ਚੜਿਆ ਵਸ ਸਰੂਰ ਉਹਨੂੰ। ਉਹਦੇ ਲਈ ਸਾਰੇ ਇੱਕੋ ਨੇ, ਉਹਦੇ ਲਈ ਸਾਰੇ ਇੱਕੋ ਨੇ, ਰੰਗ ਜਾਂ ਕੋਈ ਵਜ਼ੀਰ। ਮੈਂ ਸੁਣਿਆ ਵਿੱਚ ਘੁੰਮਣਾ ਦੇ ਕੋਈ ਰਹਿੰਦਾ ਮਸਤ ਫਕੀਰ।
ਵਾਹ ਵਾਹ।
ਮੈਂ ਸੁਣਿਆ ਵਿੱਚ ਨਿੱਕੇ ਘੁੰਮਣਾ ਰਹਿੰਦਾ ਮਸਤ ਫਕੀਰ।
ਇਹੋ ਜਿਹੇ ਮਹਾਂਪੁਰਖ ਸਾਡੇ ਇੱਥੇ ਹਰ ਸ਼ਨੀਵਾਰ ਨਾ ਜਲੰਧਰ ਤੋਂ ਇੱਕ ਸ਼ਰੀਰ ਆਉਂਦੇ ਨੇ, ਹਰਪੁਰਾ ਪਿੰਡ ਹੈ ਉਹਨਾਂ ਦਾ, ਫੌਜੀ ਸਾਹਿਬ ਅਸੀਂ ਕਹਿੰਦੇ ਆ, ਫੌਜ ਵਿੱਚ ਡਿਊਟੀ ਕਰਦੇ ਰਹੇ ਪਹਿਲਾਂ। ਤੇ ਉਹ ਮਹਾਂਪੁਰਖਾਂ ਦੇ ਵੇਲੇ ਤੋਂ ਹੀ, ਬਾਬਾ ਜੀ ਦੇ ਵੇਲੇ ਤੋਂ ਉਹ ਹਾਜ਼ਰੀ ਭਰਦੇ ਨੇ, ਉਦੋਂ ਦੇ ਆਉਂਦੇ ਆ। ਜਦੋਂ ਉਹਨਾਂ ਨੇ ਬਚਨ ਸੁਣਾਇਆ, ਕਹਿੰਦੇ ਅਸੀਂ ਪਹਿਲੀ ਵਾਰੀ ਆਏ, ਸੁਣਿਆ ਬੜਾ ਸੀ ਮਹਾਂਪੁਰਖਾਂ ਬਾਰੇ, ਬਾਬਾ ਘੁੰਮਣਾ ਵਾਲਾ ਕਹਿੰਦੇ ਜੋ ਕਹਿ ਦਿੰਦਾ ਨਾ, ਜੋ ਮੁਖ ਚੋਂ ਨਿਕਲ ਜਾਂਦਾ ਸੱਚ ਹੀ ਹੋ ਜਾਂਦਾ, ਟਾਲ ਨਹੀਂ ਸਕਦਾ ਕੋਈ। ਸਤਿਗੁਰੂ ਦੀ ਬਾਣੀ ਕਹਿੰਦੀ ਗਿਰ ਬਸੁਦਾ ਜਲ ਪਵਨ ਜਾਏਗੋ ਸਾਧ ਬਚਨ ਅਟਲਾਦਾ। ਧਰਤੀ, ਚੰਦਰਮਾ, ਸੂਰਜ, ਤਾਰੇ ਖਤਮ ਹੋ ਸਕਦੇ ਨੇ, ਕਹਿੰਦੇ ਸਾਧੂ ਦਾ ਬਚਨ ਟਲਦਾ ਨਹੀਂ, ਅਟਲਾਦਾ, ਕੋਈ ਨਹੀਂ ਟਾਲ ਸਕਦਾ। ਮਹਾਂਪੁਰਖਾਂ ਦੇ ਕੋਲ ਕਹਿੰਦੇ ਜਦੋਂ ਆਏ ਨਾ ਪਹਿਲੀ ਵਾਰੀ, ਤੇ ਉਹ ਦੋ ਭਰਾ ਨੇ, ਦੋ ਭਰਾ ਆਏ, ਦਰਸ਼ਨ ਕੀਤੇ। ਇੱਥੇ ਢਿਊ ਦਾ ਰੁੱਖ ਹੈ, ਢਿਊ ਸਾਹਿਬ ਬਣਿਆ ਉੱਥੇ, ਢਿਊ ਦਾ ਰੁੱਖ ਹੈ, ਉਹਦੇ ਹੇਠਾਂ ਬਾਬਾ ਜੀ ਬੈਠੇ। ਅਸੀਂ ਆ ਕੇ ਕਹਿੰਦੇ ਮੱਥਾ ਟੇਕ ਕੇ ਬਹਿ ਗਏ। ਸਾਰੀ ਸੰਗਤ ਬੈਠੀ ਸੀ, ਇੱਕ ਸਿੰਘ ਜਪਜੀ ਦਾ ਪਾਠ ਕਰ ਰਿਹਾ ਸੀ ਬਾਬਾ ਜੀ ਦੇ ਨੇੜੇ। ਪਾਠ ਸਮਾਪਤ ਹੋਇਆ, ਜਿਹੜੀ ਨੇੜੇ ਘਰ ਵਾਲਿਆਂ ਦੀ ਮਾਈ ਬੀਬੀ ਸੀ ਨਾ, ਜਿਨ੍ਹਾਂ ਦਾ ਢਿਊ ਸੀ, ਉਹ ਆ ਗਈ। ਹੁਣ ਪਿੰਡਾਂ ਵਿੱਚ ਸੁਭਾਅ ਹੈ ਬੀਬੀਆਂ ਦਾ, ਜਿੱਦਾਂ ਦੀ ਬੋਲੀ ਆਮ ਹੁੰਦੀ ਹੈ ਪਿੰਡਾਂ ਵਿੱਚ। ਉਹਨੇ ਆਣ ਕੇ ਆਖਿਆ ਬਾਬਾ ਜੀ ਨੂੰ, ਕਹਿੰਦੀ ਹੈ, ਕਹਿੰਦੀ ਇਹਦੇ ਔਂਤਰੇ ਨਖੱਤੇ ਥੱਲੇ ਬਹਿ ਗਿਆ ਹੈ, ਇਹਨੂੰ ਤਾਂ ਲੱਗਦਾ ਹੀ ਕੁਛ ਨਹੀਂ। ਜੇ ਤੂੰ ਆ ਗਿਆ, ਬਾਬਾ ਜੀ ਨੂੰ ਆਖਿਆ, ਜੇ ਇਹਦੇ ਥੱਲੇ ਬਹਿ ਗਿਆ, ਇਹਨੂੰ ਕੁਛ ਵਾਰੀ ਦੇ ਜਾ, ਇਹਨੂੰ ਕੁਛ ਲੱਗੇ।
ਕਹਿੰਦੇ ਅਸੀਂ ਹੱਸੀਏ, ਉਹ ਹਰਪੁਰੇ ਤੋਂ ਆਏ ਜਿਹੜੇ ਸਰੀਰ, ਕਹਿੰਦੇ ਅਸੀਂ ਹੱਸੀਏ ਵੀ ਇਹ ਬੀਬੀ ਕਿੱਦਾਂ ਦੀ ਬੋਲੀ ਬੋਲਦੀ ਹੈ ਮਹਾਂਪੁਰਖਾਂ ਨਾਲ। ਬਾਬਾ ਜੀ ਅੱਗੋਂ ਕਹਿੰਦੇ ਲੈ ਆ ਫੜ ਸਾਡੀ ਡਾਂਗ, ਤੂੰ ਹੀ ਕਹਿ ਦੇ। ਕਹਿੰਦੇ ਉਹਨੇ ਡਾਂਗ ਲਈ ਹੱਥ ਵਿੱਚ, ਤਾਂ ਉਹਨੂੰ ਚੁੱਕ ਕੇ ਨਾ ਕਹਿੰਦੀ ਵੇ ਵੀਰਾ ਤੇਰੇ ਥੱਲੇ ਬਾਬਾ ਘੁੰਮਣਾ ਵਾਲਾ ਬਹਿ ਗਿਆ, ਤੈਨੂੰ ਕੁਛ ਲੱਗੇ। ਇਦਾਂ ਉਹਨੇ ਕਹਿਤਾ। ਕਹਿੰਦੇ ਅਸੀਂ ਹੱਸੀਏ ਵੀ ਇਹ ਕਿੱਦਾਂ ਦੀ ਗੱਲ ਹੋਈ, ਬੀਬੀ ਕੁਛ ਕਹੀ ਜਾਂਦੀ ਹੈ, ਬਾਬਾ ਜੀ ਅੱਗੋਂ ਕੁਛ ਕਹੀ ਜਾਂਦੇ ਨੇ। ਕਹਿੰਦੇ ਅਸੀਂ ਮਜ਼ਾਕ ਬਣਾਇਆ, ਸਮਝ ਨਹੀਂ ਸੀ, ਪਤਾ ਨਹੀਂ ਸੀ, ਅਸੀਂ ਮਖੌਲ ਕੀਤਾ ਵੀ ਲੈ ਇਹ ਕਿੱਦਾਂ ਦੀ ਗੱਲ ਹੋਈ। ਕਹਿੰਦੇ ਚਲੋ ਸਮਾਂ ਲੰਘਿਆ, ਉਹ ਬੀਬੀ ਨੇ ਕਹਿਤਾ ਡਾਂਗ ਤਾਂ ਕਰਕੇ ਵੇ ਵੀਰਾ ਤੈਨੂੰ ਕੁਛ ਲੱਗੇ। ਕਹਿੰਦੇ ਅਸੀਂ ਵੀ ਘਰ ਚਲੇ ਗਏ। ਜਦੋਂ ਘਰ ਪਹੁੰਚੇ ਤੇ ਮੇਰਾ ਭਰਾ ਕਹਿੰਦੇ ਮੈਨੂੰ ਕਹਿੰਦਾ ਹੈ ਅਸੀਂ ਬਾਬੇ ਘੁੰਮਣਾ ਵਾਲੇ ਨੂੰ ਫੇਰ ਮੰਨਾਂਗੇ, ਵੇਖ ਕੇ ਆਈਏ ਵੀ ਉਹ ਢਿਊ ਨੂੰ ਸੱਚਮੁੱਚ ਕੁਛ ਲੱਗਦਾ ਵੀ ਹੈ, ਉਹਦੇ ਬਚਨ 'ਚ ਕੋਈ ਗੱਲ ਹੈ ਕਿ ਐਵੇਂ ਹੀ ਲੋਕੀ ਮੱਥੇ ਟੇਕੀ ਜਾਂਦੇ, ਐਵੇਂ ਮੰਨੀ ਜਾਂਦੇ ਆ। ਕਹਿੰਦੇ ਮੇਰੇ ਭਰਾ ਦੀ ਛੁੱਟੀ ਖਤਮ ਹੋਣ ਵਾਲੀ ਸੀ ਤੇ ਉਹਨੇ ਮੈਨੂੰ ਕਿਹਾ ਵੀ ਤੂੰ ਜਾਈਂ ਤੇ ਮੈਨੂੰ ਤਾਰ ਭੇਜ ਦੇਈਂ, 2-3 ਮਹੀਨਿਆਂ ਬਾਅਦ ਤੇਰੀ ਛੁੱਟੀ ਹੈ, ਜਾਈਂ ਮੈਨੂੰ ਤਾਰ ਭੇਜੀ ਵੀ ਕੁਛ ਲੱਗਾ ਵੀ ਹੈ। ਉਹ 2-3 ਮਹੀਨੇ ਲੰਘੇ ਤੇ ਉਹ ਕਹਿੰਦੇ ਮੈਂ ਆਇਆ ਵੇਖਣ, ਫੌਜੀ ਸਾਹਿਬ ਆਏ ਵੇਖਣ, ਉਹਨਾਂ ਨੇ ਵੇਖਿਆ, ਕਹਿੰਦੇ ਇੰਨਾ ਰੁੱਖ ਭਰਿਆ ਢਿਊ ਜਿਹੜੇ ਧਰਤੀ ਨਾਲ ਲੱਗਣ, ਇੰਨਾ ਜ਼ਿਆਦਾ ਲੱਦਿਆ ਹੋਇਆ। ਕਹਿੰਦੇ ਮੈਂ ਆਪਣੇ ਭਰਾ ਨੂੰ ਤਾਰ ਲਿਖੀ ਵੀ ਰੁੱਖ ਤੇ ਇੰਨੇ ਫੁੱਲ ਲੱਗੇ, ਇੰਨੇ ਆ ਢਿਊ ਲੱਗੇ ਨੇ, ਫਲ ਇੰਨਾ ਪਿਆ ਹੈ ਵੀ ਇਹ ਤੇ ਧਰਤੀ ਨਾਲ ਲੱਗਣ ਵਾਲੀਆਂ ਹੋ ਗਈਆਂ ਨੇ ਟਹਿਣੀਆਂ। ਤੇ ਕਹਿੰਦੇ ਮੇਰੇ ਭਰਾ ਨੇ ਵਾਪਸ ਤਾਰ ਭੇਜੀ, ਜਾ ਬਟਾਲੇ ਚਲਿਆ ਜਾ, ਉੱਥੋਂ ਇੱਕ ਪੱਗ ਖਰੀਦ, ਇੱਕ ਛੋਟਾ ਪਰਨਾ ਲੈ ਕੇ ਨਾ ਤੇ ਬਾਬਾ ਜੀ ਨੂੰ ਮੱਥਾ ਟੇਕ ਦੇਈਂ ਤੇ ਇਹ ਕਹਿ ਦੇਈਂ ਵੀ ਅੱਜ ਤੋਂ ਤੈਨੂੰ ਮੱਥਾ ਟੇਕਤਾ, ਕਿਤੇ ਹੋਰ ਨਹੀਂ ਉਹ ਟੇਕਣਾ, ਤੈਨੂੰ ਸਿਰ ਝੁਕਾਤਾ, ਹੁਣ ਇਹ ਸਿਰ ਕਿਤੇ ਹੋਰ ਨਹੀਂ ਝੁਕਣਾ। ਕਹਿੰਦੇ ਅਸੀਂ ਦੋਵੇਂ ਭਰਾ ਆਏ, ਅਸੀਂ ਉਹ ਜਲੰਧਰ ਵਾਲੇ ਫੌਜੀ ਕਹਿੰਦੇ ਮੈਂ ਆਇਆ, ਮੈਂ ਨਮਸਕਾਰ ਕੀਤੀ ਮੱਥਾ ਟੇਕ ਕੇ ਨਾ ਬਾਬਾ ਜੀ ਨੂੰ, ਤੇ ਮੈਂ ਉਹ ਪੱਗ ਭੇਟ ਕੀਤੀ, ਲਓ ਮਹਾਰਾਜ। ਕਹਿੰਦੇ ਉਹ ਪੱਗ ਨੂੰ ਫੜਿਆ, ਉਹਨੂੰ ਮਾਇਆ ਲੱਗੀ ਹੋਈ ਸੀ, ਆਕੜੀ ਹੋਈ ਸੀ ਪੱਗ। ਕਹਿੰਦੇ ਇਹਨੂੰ ਥੋੜਾ ਜਿਹਾ ਮਲੋ, ਬੋਲੀ ਮਹਾਂਪੁਰਖਾਂ ਦੀ ਕਿੱਦਾਂ ਦੀ ਹੈ। ਕਹਿੰਦੇ ਥੋੜੀ ਜਿਹੀ ਮਲੋ ਇਹਨੂੰ, ਹੰਕਾਰ ਮਾਰਦੀ ਹੈ, ਅਜੇ ਹੰਕਾਰ ਮਾਰਦੀ। ਕਹਿੰਦੇ ਸੇਵਾਦਾਰ ਸਨ, ਉਹਨਾਂ ਨੇੜੇ ਫੜ ਕੇ ਨਾ ਚੰਗੀ ਤਰ੍ਹਾਂ ਉਹਨੂੰ ਮਲਿਆ।
ਫਿਰ ਫੜਾਈ, ਫਿਰ ਬੰਨਣ ਲੱਗੇ। ਉਹ ਕਹਿੰਦੇ ਜਦੋਂ ਬੰਨੀ ਕਿੱਡੀ ਤਗੜੀ ਹੋਈ, ਵੱਡੀ ਵੱਜ ਗਈ। ਫਿਰ ਕਹਿੰਦੇ ਇਹਨੂੰ ਮਲੋ ਅਜੇ, ਫਿਰ ਹੰਕਾਰ ਮਾਰਦੀ ਹੈ। ਫਿਰ ਮਲਿਆ। ਤੀਜੀ ਵਾਰੀ ਕਹਿੰਦੇ ਅੱਧ ਚੋਂ ਪਾੜ ਦਿਓ। ਅੱਧ ਚੋਂ ਪਾੜ ਕੇ ਬਾਬਾ ਜੀ ਨੇ ਸਜਾ ਲਈ, ਪਰਨਾ ਲਪੇਟੇ ਹੀ ਮਾਰਦੇ ਸਨ, ਇਦਾਂ ਹੀ ਬੰਨ ਲਿਆ। ਕਹਿੰਦੇ ਹੁਣ ਠੀਕ ਹੈ, ਹੁਣ ਠੀਕ ਹੋ ਗਈ। ਤੇ ਕਹਿੰਦੇ ਮੈਂ ਬੇਨਤੀ ਕੀਤੀ, ਬਾਬਾ ਜੀ ਤੁਹਾਨੂੰ ਅੱਜ ਮੱਥਾ ਟੇਕ ਦਿੱਤਾ ਹੈ, ਇਹ ਹੁਣ ਮੱਥਾ ਮੈਂ ਕਿਤੇ ਹੋਰ ਨਹੀਂ ਜੇ ਟੇਕਣਾ, ਇਹ ਸਿਰ ਹੋਰ ਨਹੀਂ ਕਿਤੇ ਝੁਕਾਉਣਾ। ਮੈਂ ਜਿਹੜੀ ਅਸਲ ਗੱਲ ਕਹਿਣੀ ਚਾਹੁੰਦਾ, ਬਾਬਾ ਹਜ਼ਾਰਾ ਸਿੰਘ ਜੀ ਨੇ ਉਹਨਾਂ ਨੂੰ ਆਖਿਆ, ਕਹਿੰਦੇ ਮੱਥਾ ਕਿਤੇ ਹੋਰ ਨਹੀਂ ਟੇਕਣਾ? ਕਹਿੰਦੇ ਨਾ ਜੀ। ਕਹਿੰਦੇ ਹੋਰ ਕਿਸੇ ਨੂੰ ਨਾ ਵੀ ਟੇਕੋਗੇ ਸਰ ਜਾਏਗਾ, ਸਵਾਰਾ ਸਾਹਿਬ ਨੂੰ ਟੇਕ ਲਿਆ ਕਰਿਓ, ਇੱਥੋਂ ਬਿਨਾਂ ਨਹੀਂ ਸਰਨਾ। ਕਹਿੰਦੇ ਮੈਂ ਪੁੱਛਿਆ ਵੀ ਸਵਾਰਾ ਸਾਹਿਬ ਕਿਹਨੂੰ ਕਹਿੰਦੇ ਨੇ? ਸਵਾਰਾ ਸਾਹਿਬ, ਉਹ ਕਹਿੰਦੇ ਮਹਾਂਪੁਰਖ ਆਪਣੀ ਬੋਲੀ ਵਿੱਚ ਜਦੋਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਦਰਬਾਰ ਲੱਗਿਆ ਹੁੰਦਾ ਨਾ, ਉਹਨੂੰ ਇਹ ਸਵਾਰਾ ਸਾਹਿਬ ਕਹਿੰਦੇ ਆ। ਕਹਿੰਦੇ ਹੋਰ ਕਿਸੇ ਨੂੰ ਨਾ ਵੀ ਟੇਕੇਗਾ ਸਰ ਜਾਏਗਾ, ਸਵਾਰਾ ਸਾਹਿਬ ਨੂੰ ਮੱਥਾ ਟੇਕ ਲਿਆ ਕਰਿਓ। ਤੇ ਜੋੜਿਆ ਮਹਾਂਪੁਰਖਾਂ ਨੇ ਧੰਨ ਗੁਰੂ ਗ੍ਰੰਥ ਸਾਹਿਬ ਦੇ ਨਾਲ, ਤੇ ਕਹਿਣਾ ਓਏ ਆਹ ਹੱਡ ਚੰਮ ਨੂੰ ਕੀ ਪੂਜਦੇ ਹੋ, ਇਹ ਤੇ ਅੱਗ ਪਾਣੀ ਦੇ ਹਵਾਲੇ ਹੋ ਜਾਣਾ ਹੈ। ਸ਼ਬਦ ਦੇ ਫਕੀਰ ਬਣੋ, ਭੇਖ ਦੇ ਫਕੀਰ ਨਾ ਬਣੋ, ਸ਼ਬਦ ਗੁਰੂ ਦੇ ਲੜ ਲੱਗੋ। ਗੁਰੂ ਗੁਰੂ ਗ੍ਰੰਥ ਸਾਹਿਬ ਬਾਣੀ ਗੁਰੂ ਹੈ, ਸ਼ਬਦ ਸਦਾ ਰਹਿਣ ਵਾਲਾ ਹੈ। ਸਰੀਰ ਖਤਮ ਹੋ ਜਾਂਦੇ ਨੇ, ਅੱਜ ਕੋਈ ਕਿਸੇ ਸਰੀਰ ਨਾਲ ਜੁੜਿਆ, ਸਰੀਰ ਤੇ ਖਤਮ ਹੋਣਾ ਹੀ ਹੋਣਾ। ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੇ ਕਾਲ, ਨਾਨਕ ਹਰ ਗੁਣ ਗਾਏ ਲੈ ਛਾੜ ਸਗਲ ਜੰਜਾਲ। ਸਰੀਰ ਮੁੱਕਣਾ ਹੈ। ਹਾਂ, ਇਹ ਵੱਖਰੀ ਬਾਤ ਹੈ, ਨਾਮ ਰਹਿਓ ਸਾਧੂ ਰਹਿਓ, ਮਹਾਰਾਜ ਦੀ ਬਾਣੀ ਇਹ ਵੀ ਨਾਲ ਕਹਿੰਦੀ, ਰਹਿਓ ਗੁਰ ਗੋਬਿੰਦ। ਪਰ ਸਰੀਰ ਓਹਲੇ ਹੋ ਜਾਂਦਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਪ੍ਰਗਟ ਗੁਰਾਂ ਕੀ ਦੇਹ ਹਨ, ਪ੍ਰਗਟ ਗੁਰਾਂ ਦੀ ਦੇਹ। ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਹੈ ਖੋਜ ਸ਼ਬਦ ਮੈਂ ਲੇ।
ਗ੍ਰੰਥ। ਖੋਜ
ਤੇ ਮਹਾਂਪੁਰਖਾਂ ਨੇ ਆਖਿਆ, ਕਹਿੰਦੇ ਇੱਥੇ ਹੀ ਆਇਆ ਗੱਲ ਬਣਨੀ ਹੈ, ਭਾਵੇਂ ਅੱਜ ਜੁੜ ਜਾਓ ਭਾਵੇਂ ਕੱਲ, ਜਿੱਥੇ ਮਰਜ਼ੀ ਫਿਰ ਲਓ, ਜਿਹੜੇ ਮਰਜ਼ੀ ਡੇਰੇ 'ਚ ਚਲੇ ਜਾਓ, ਜਿੱਥੇ ਮਰਜ਼ੀ ਨੱਕ ਰਗੜ ਲਓ, ਜਿਹਦੇ ਮਰਜ਼ੀ ਮਗਰ ਫਿਰ ਲਓ, ਖਲਾਸੀ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਨਾਲ ਜੁੜ ਕੇ ਹੀ ਹੋਣੀ ਹੈ, ਨਹੀਂ ਤੇ ਨਹੀਂ ਗੱਲ ਬਣਨੀ। ਬਾਬਾ
ਬੈਠਾ ਮੌਜ ਵਿੱਚ ਮਾਰੇ ਰਮਜਾਂ, ਵਿਰਲਾ ਹੀ ਪਹਿਚਾਣੇ। ਸ਼ਰਧਾ ਵਾਲੀ ਅੱਖ ਨਾ ਭੇਦ ਸਾਧੂ ਤੇ ਰੱਬ ਵਿੱਚ ਜਾਣੇ, ਸਾਧੂ ਤੇ ਰੱਬ ਵਿੱਚ ਜਾਣੇ।
ਵਾਹ ਵੀ ਵਾਹ,
ਹਰ ਕਾ ਸੇਵਕ ਹਰ ਹੀ ਜਿਹਾ, ਕਹਿ ਗਏ ਨੇ ਗੁਰ ਪੀਰ। ਮੈਂ ਸੁਣਿਆ ਵਿੱਚ ਘੁੰਮਣਾ ਦੇ ਕੋਈ ਰਹਿੰਦਾ ਮਸਤ ਫਕੀਰ। ਮੈਂ ਸੁਣਿਆ ਵਿੱਚ ਘੁੰਮਣਾ ਦੇ ਕੋਈ ਬੈਠੇ ਮਸਤ ਫਕੀਰ।
ਵਾਹ ਵੀ ਵਾਹ,
ਗਗੜੀਆਂ ਭਾਗ ਸਵੱਲਿਆਂ ਦੇ ਨਾਲ ਮਿਲਦੀਆਂ ਰੰਗੀਆਂ ਰੂਹਾਂ, ਜਿੱਥੇ ਆਸਣ ਸਾਧੂਆਂ ਦੇ ਉਹ ਪਾਕ ਪਵਿੱਤਰ ਜੂਹਾਂ, ਪਾਕ ਪਵਿੱਤਰ ਜੂਹਾਂ।
ਵਾਹ ਵੀ ਵਾਹ,
ਇੱਕ ਪਲ ਹੀ ਤੱਕ ਲੈਣ ਹੁੰਦੇ ਐਸੇ ਨਦਰਾਂ ਦੇ ਤੀਰ। ਮੈਂ ਸੁਣਿਆ ਵਿੱਚ ਘੁੰਮਣਾ ਦੇ ਕੋਈ ਰਹਿੰਦਾ ਮਸਤ ਫਕੀਰ।
ਵਾਹ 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 ਵਾਹ।
ਮੈਂ ਸੁਣਿਆ ਵਿੱਚ ਘੁੰਮਣਾ ਦੇ ਕੋਈ ਰਹਿੰਦਾ ਮਸਤ ਫਕੀਰ।
ਪਹਿਲੀ ਲਾਈਨ ਫਿਰ ਪੜ੍ਹ ਦਿਓ।
ਕਰਨੇ ਨੇ ਉਹਦੇ ਦਰਸ਼ਨ ਜਾ ਕੇ ਬਦਲੇ ਜੋ ਤਕਦੀਰ। ਮੈਂ ਸੁਣਿਆ ਵਿੱਚ ਘੁੰਮਣਾ ਦੇ ਕੋਈ ਬੈਠੇ ਮਸਤ ਫਕੀਰ। ਮੈਂ ਸੁਣਿਆ ਵਿੱਚ ਘੁੰਮਣਾ ਦੇ ਕੋਈ ਰਹਿੰਦਾ ਮਸਤ ਫਕੀਰ।